ਜੇਠ ਨੇ ਆਪਣਾ ਰੰਗ ਵਿਖਾਉਣਾ ਸ਼ੁਰੂ ਕਰਤਾ। ਆਉਂਦੇ 3-4 ਦਿਨ ਘੱਟੋ ਘੱਟ 9 ਜੂਨ, 10 ਜੂਨ, 11 ਜੂਨ ਤੇ 12 ਜੂਨ ਪੰਜਾਬ, ਰਾਜਸਥਾਨ, ਹਰਿਆਣਾ ਤੇ ਇਹਨਾਂ ਦੇ ਨਾਲ ਲੱਗਦੇ ਕੁਝ ਹੋਰ ਖੇਤਰਾਂ ਦੇ ਵਿੱਚ ਜਿਹੜਾ ਗਰਮੀ ਦਾ ਉਹ ਰੈੱਡ ਅਲਰਟ ਹੈ। ਤਪਦੀਆਂ ਦੁਪਹਿਰਾਂ, ਲੂ ਇਹ ਪੂਰੇ ਜੋਬਨ ਤੇ ਰਹੂ ਅਗਲੇ 3-4 ਦਿਨਾਂ ਦੇ ਦੌਰਾਨ। ਇਸ ਵੇਲੇ ਰਾਤ ਦੇ 8 ਵੱਜ ਰਹੇ ਨੇ ਤੇ 8 ਜੂਨ 2025 ਦਾ ਸੂਰਜ ਛਿਪ ਚੁੱਕਿਆ। ਸਭ ਤੋਂ ਪਹਿਲਾਂ ਤਾਪਮਾਨ ਦੀ ਗੱਲ ਕਰ ਲੈਂਦੇ ਹਾਂ ਤਾਂ ਅੱਜ ਦੁਪਹਿਰ ਦਾ ਜਿਹੜਾ ਵੱਧ ਤੋਂ ਵੱਧ ਇਲਾਕੇ ਤਪੇ ਨੇ, ਰਾਜਸਥਾਨ ਦੇ ਗੰਗਾਨਗਰ ਅੱਜ 47.4 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਹੋਇਆ। ਉੱਥੇ ਬੀਕਾਨੇਰ ਦਾ 46.4 ਡਿਗਰੀ ਸੈਲਸੀਅਸ ਰਿਕਾਰਡ ਤਾਪਮਾਨ ਹੋਇਆ। ਜੇਕਰ ਰਾਜਸਥਾਨ ਦੇ ਪੰਜਾਬ ਦੇ ਨੇੜਲੇ ਖੇਤਰਾਂ ਦੇ ਹਾਲਾਤ ਇਹ ਨੇ ਤਾਂ ਇਹਦਾ ਮਤਲਬ ਬਠਿੰਡਾ, ਮਾਨਸਾ, ਮੁਕਤਸਰ ਸਾਹਿਬ ਇਹ ਇਲਾਕੇ ਵੀ ਅੱਜ ਦੱਖਣ ਵਾਲੇ ਪਾਸੋਂ ਕਾਫੀ ਤਪਦੇ ਹੋਣਗੇ। ਪਰ ਪੰਜਾਬ ਦੇ ਵਿੱਚ ਜਿਹੜਾ ਵੱਧੋ ਵੱਧ ਤਾਪਮਾਨ ਬਠਿੰਡਾ ਏਅਰਪੋਰਟ 44.8 ਡਿਗਰੀ ਸੈਲਸੀਅਸ ਰਿਕਾਰਡ ਹੋਇਆ, ਸ੍ਰੀ ਅੰਮ੍ਰਿਤਸਰ ਸਾਹਿਬ ਦਾ 44 ਡਿਗਰੀ ਸੈਲਸੀਅਸ ਰਿਕਾਰਡ ਹੋਇਆ, ਲੁਧਿਆਣੇ ਦਾ 43.4 ਡਿਗਰੀ ਸੈਲਸੀਅਸ ਰਿਕਾਰਡ ਹੋਇਆ, ਪਠਾਨਕੋਟ 43 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਹੋਇਆ, ਅਬੋਹਰ ਦਾ 43 ਡਿਗਰੀ ਸੈਲਸੀਅਸ ਰਿਕਾਰਡ ਹੋਇਆ ਤੇ ਪਟਿਆਲੇ ਦਾ 42.8 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਹੋਇਆ। ਚੰਡੀਗੜ੍ਹ ਸ਼ਹਿਰ ਦਾ ਤਾਪਮਾਨ ਵੀ 42 ਡਿਗਰੀ ਸੈਲਸੀਅਸ ਨੂੰ ਅੱਜ ਪਾਰ ਕਰ ਗਿਆ। ਉੱਥੇ ਹਰਿਆਣੇ ਦਾ ਸਿਰਸਾ 45.8, ਰੋਹਤਕ 45.3 ਤੇ ਹਿਸਾਰ 44 ਤੋਂ ਜਿਹੜਾ ਤਾਪਮਾਨ ਰਿਕਾਰਡ ਹੋਇਆਗਾ। ਸੋ ਕਹਿਣ ਤੋਂ ਭਾਵ ਇਹ ਆ ਕਿ ਅੱਜ ਜਿਹੜੀ ਗਰਮੀ ਆ ਉਹ ਕਹਿਰ ਵਰਕੇ ਜਿਹੜਾ ਵਰਨਾ ਸ਼ੁਰੂ ਕਰ ਚੁੱਕੀ ਹੈਗੀ। 9 ਜੂਨ, 10 ਜੂਨ, 11 ਜੂਨ ਤੇ 12 ਜੂਨ ਬਹੁਤੇ ਇਲਾਕਿਆਂ ਦੇ ਵਿੱਚ ਤਾਪਮਾਨ ਅੱਜ ਨਾਲੋਂ ਵੀ ਹੋਰ ਉੱਪਰ ਜਾਊਗਾ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਣੀ ਜੇ ਅਗਲੇ 2 ਦਿਨਾਂ ਦੇ ਦੌਰਾਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਤਾਪਮਾਨ 45.5 ਡਿਗਰੀ ਸੈਲਸੀਅਸ ਜਾਂ 46 ਡਿਗਰੀ ਸੈਲਸੀਅਸ ਰਿਕਾਰਡ ਹੋ ਜਾਂਦਾਗਾ, ਜਾਂ ਰਾਜਸਥਾਨ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ 48 ਡਿਗਰੀ ਸੈਲਸੀਅਸ ਨੂੰ ਟੱਚ ਕਰ ਜਾਂਦਾ। ਹੁਣ ਕਈ ਸੱਜਣ ਕਹਿਣਗੇ ਗਰਮੀ ਕਿਹੜਾ ਪਹਿਲੀ ਵਾਰ ਪੈਂਦੀ ਆ, ਗਰਮੀ ਹਰ ਸਾਲ ਪੈਂਦੀ ਆ। ਬਿਲਕੁਲ ਗਰਮੀ ਹਰ ਸਾਲ ਪੈਂਦੀ ਆ ਤੇ ਅੱਤ ਦੀ ਗਰਮੀ ਪੈਣੀ ਵੀ ਇੱਕ ਸੋਹਣੀ ਮੌਨਸੂਨ ਆਉਣ ਦੇ ਲਈ ਜ਼ਰੂਰੀ ਹੁੰਦੀ ਆ। ਪਰ ਐਤਕੀ ਥੋੜਾ ਜਿਹਾ ਫਰਕ ਹੈ। ਫਰਕ ਇਹ ਆ ਕਿ ਮਈ ਦਾ ਮਹੀਨਾ ਤੇ ਘੱਟੋ ਘੱਟ 3-4 ਜੂਨ ਤੱਕ ਆਪਾਂ ਪੂਰਾ ਰੱਜ ਕੇ ਆਨੰਦ ਮਾਣਿਆ, ਹਨੇਰੀਆਂ ਮੀਂਹਾਂ ਦਾ ਦੌਰ ਮਾਣਿਆ ਤੇ ਬਹੁਤੀ ਕੋਈ ਗਰਮੀ ਪਈ ਨਹੀਂ। ਇਸ ਤਰ੍ਹਾਂ ਦੇ ਇੱਕ ਮਹੀਨਾ ਲੰਘਣ ਤੋਂ ਬਾਅਦ ਜਦੋਂ ਅਚਾਨਕ ਇੱਕਦਮ ਗਰਮੀ ਪੈਣਾ ਸ਼ੁਰੂ ਹੋ ਜਾਵੇ, ਫਿਰ ਉਹ ਹਿੱਟ ਕਰਦੀ ਆ, ਉਹ ਮਾਰ ਪਾਉਂਦੀ ਆ। ਸੋ ਇਸ ਕਰਕੇ ਅਗਲੇ 3-4 ਦਿਨਾਂ ਦੇ ਦੌਰਾਨ ਜਦੋਂ ਵੀ ਕਿਤੇ ਬਾਹਰ ਜਾਣਾ, ਪਹਿਲੀ ਗੱਲ ਤਾਂ ਇਹ ਹੈ ਕਿ ਦਿਨ ਦੇ 10-11 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਤਾਂ ਹੀ ਬਾਹਰ ਨਿਕਲਿਆ ਜਾਵੇ ਜੇਕਰ ਕੋਈ ਕੰਮਕਾਜ ਆ। ਜਿਨ੍ਹਾਂ ਦੀ ਮਜਬੂਰੀ ਆ ਉਹਨਾਂ ਦਾ ਨਿਕਲਣਾ ਪੈਣਾਗਾ। ਫਿਰ ਵੀ ਘਰੋਂ ਪਾਣੀ ਪੀ ਕੇ ਬਾਹਰ ਨਿਕਲੋ, ਜਿੱਥੇ ਪਹੁੰਚਣਾ ਉੱਥੇ ਜਾ ਕੇ ਪਾਣੀ ਜ਼ਰੂਰ ਪੀਵੋ। ਧੁੱਪ ਤੋਂ, ਤਪਸ਼ ਤੋਂ ਆਪਣਾ ਖਿਆਲ ਜਿਹੜਾ ਉਹ ਜ਼ਰੂਰ ਰੱਖਣਾ ਬਣਦਾਗਾ। ਰਾਹਤ ਕਦੋਂ ਕੁ ਮਿਲ ਸਕਦੀ ਹੈਗੀ? ਜਿਹੜੀ ਰਾਹਤ ਆ ਹਰਿਆਣੇ ਦੇ ਉੱਤਰੀ ਖੇਤਰਾਂ ਨੂੰ ਜਾਂ ਪੱਛਮੀ ਯੂਪੀ ਉਹਨਾਂ ਖੇਤਰਾਂ ਨੂੰ 12 ਤਰੀਕ ਤੋਂ ਤਾਪਮਾਨ ਤੋਂ ਰਾਹਤ ਮਿਲ ਸਕਦੀ ਆ। ਪਿੱਛੋਂ ਮੌਨਸੂਨ ਦੀਆਂ ਠੰਡੀਆਂ ਹਵਾਵਾਂ ਜਦੋਂ ਇੱਧਰ ਨੂੰ ਰੁਮਕਣਗੀਆਂ ਤਾਂ ਤਾਪਮਾਨ ਇੱਕ ਵਾਰੀ ਥੱਲੇ ਨੂੰ ਡਿੱਗਣਾ ਜਿਹੜਾ ਸ਼ੁਰੂ ਕਰਨਗੇ। ਜਾਪਿਆ ਰਿਹਾ ਕਿ 13 ਜੂਨ ਦੀ ਸ਼ਾਮ ਤੱਕ ਉੱਤਰੀ ਹਰਿਆਣਾ, ਪੁਆਧ ਖੇਤਰ ਪੰਜਾਬ ਦਾ, ਦੁਆਬਾ ਖੇਤਰ, ਮਾਝਾ ਖੇਤਰ, ਇਹਨਾਂ ਨੂੰ ਤਪਦੀਆਂ ਦੁਪਹਿਰਾਂ ਤੋਂ ਰਾਹਤ ਮਿਲ ਸਕਦੀ ਆ। ਹਾਲਾਂਕਿ 13 ਤੱਕ ਮੀਂਹ ਸ਼ਾਇਦ ਨਾ ਪਵੇ, ਪਰ ਜਿਹੜਾ ਵਧਿਆ ਹੋਇਆ ਤਾਪਮਾਨ 43 44 ਡਿਗਰੀ ਸੈਲਸੀਅਸ ਨੂੰ ਟੱਚ ਕਰਦਾ ਫਿਰਦਾ ਹੋਊਗਾ, ਉਹ 2-3 ਡਿਗਰੀ ਸੈਲਸੀਅਸ ਥੱਲੇ ਨੂੰ ਡਾਊਨ ਪੈਣਾ ਸ਼ੁਰੂ ਹੋ ਸਕਦਾਗਾ। 14-15 ਜੂਨ ਤੱਕ ਹੋ ਸਕਦਾ, 14 ਜੂਨ ਨੂੰ ਹੋ ਸਕਦਾ, 15 ਜੂਨ ਨੂੰ ਪੈਣ ਵਾਲੇ ਮੀਂਹਾਂ ਦੇ ਨਾਲ ਸਮੁੱਚਾ ਪੰਜਾਬ ਹਰਿਆਣਾ ਦੇ ਵਿੱਚ ਜਿਹੜੀ ਗਰਮੀ ਆ, ਕਹਿਰ ਪੈ ਰਿਹਾ ਗਰਮੀ ਦਾ, ਉਹਦੇ ਤੋਂ ਸਮੁੱਚੇ ਤੌਰ ਤੇ ਰਾਹਤ ਸਾਰੇ ਜ਼ਿਲ੍ਹਿਆਂ ਨੂੰ ਮਿਲਣ ਦੇ ਆਸਾਰ ਬਣੇ ਹੋਏ ਨੇ। ਹਾਲਾਂਕਿ ਮੀਂਹ ਸਾਰੇ ਜ਼ਿਲ੍ਹਿਆਂ ਤੱਕ ਨਹੀਂ ਪਹੁੰਚੂਗਾ, ਪਰ ਜਿੰਨੇ ਕੁ ਜ਼ਿਲ੍ਹਿਆਂ 'ਚ ਮੀਂਹ ਪਊਗਾ ਉਹਦਾ ਅਸਰ ਬਾਕੀ ਇਲਾਕਿਆਂ ਦੇ ਵਿੱਚ ਵੀ ਵੇਖਣ ਨੂੰ ਮਿਲੂਗਾ। ਪਰ ਰਾਜਸਥਾਨ ਦੇ ਜਿਹੜੇ ਇਲਾਕੇ ਨੇ, ਜਿਵੇਂ ਜੈਸਲਮੇਰ ਹੋਇਆ, ਬੀਕਾਨੇਰ ਹੋਇਆ, ਅਨੂਪਗੜ੍ਹ ਹੋਇਆ, ਇਹਨਾਂ ਖੇਤਰਾਂ ਨੂੰ ਹੋ ਸਕਦਾ ਕਿ ਤਾਪਮਾਨ ਥੱਲੇ ਆਉਣ ਦੇ ਵਿੱਚ 19-20 ਜੂਨ ਤੱਕ ਦੀ ਉਡੀਕ ਕਰਨੀ ਪੈ ਜਾਵੇ। ਉਹਨਾਂ ਇਲਾਕਿਆਂ ਦੇ ਵਿੱਚ 19-20 ਜੂਨ ਤੱਕ ਇਸੇ ਤਰ੍ਹਾਂ ਜਿਹੜਾ ਅੱਤ ਦੀ ਗਰਮੀ ਪੈਂਦੇ ਰਹਿਣ ਦੇ ਆਸਾਰ ਨੇ। ਸੋ ਇੰਨਾ ਕੁ ਅਪਡੇਟ ਆ ਜੀ ਮੌਨਸੂਨ ਬਾਰੇ। ਕੱਲ੍ਹ ਤੋਂ ਦੁਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਹਾਲ ਦੀ ਘੜੀ ਇਹ ਹੋਈ ਆ ਕਿ ਗਰਮੀ ਦਾ, ਤਪਸ ਦਾ, ਲੂ ਦਾ ਰੈੱਡ ਅਲਰਟ ਆ 9, 10, 11 ਤੇ 12 ਜੂਨ ਨੂੰ। ਆਪਣਾ, ਬੱਚਿਆਂ ਦਾ, ਸਬਜ਼ੀਆਂ ਦਾ, ਪੇੜ ਪੌਦਿਆਂ ਦਾ, ਪੰਛੀਆਂ ਦਾ ਖਿਆਲ ਜ਼ਰੂਰ ਰੱਖੋ, ਕਿਉਂਕਿ ਅਗਲੇ 4-5 ਦਿਨ ਸੂਰਜ ਹੋਣੀਂ ਪੂਰਾ ਜੰਮ ਕੇ ਵਰਨ ਵਾਲੇ ਨੇ। ਸੋ ਇੰਨਾ ਕੁ ਅਪਡੇਟ, ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।